ਗੁੱਡ ਮਾਰਨਿੰਗ ਜੀ ਮਿੱਤਰੋ, ਸਵਾਗਤ ਆਪਣਾ ਅੱਜ ਦੇ ਇੱਕ ਹੋਰ ਬਲੌਗ ਤੇ। ਤੇ ਅੱਜ ਆਪਾਂ ਪਹਿਲਾਂ ਤਾਂ Denasor ਨੂੰ ਧੋਣੇ ਆਪਣੇ ਨੂੰ, ਹਾਲਤ ਖਰਾਬ ਜੀ ਹੋਈ ਵੀ ਹੈ ਕਾਫੀ, ਤੇ ਕੱਪੜਾ ਕੱਪੜਾ ਵੀ ਨਹੀਂ ਮਾਰਿਆ ਗਿਆ। ਤੇ ਚੱਲ ਮੈਂ ਕਰਾਹ ਕਰੂ ਜਿਹਾ ਵੀ ਲਾ ਕੇ ਹਟਿਆ ਗਾ, ਤੇ ਇਹਨੂੰ ਮੈਂ ਕਿਹਾ ਚੱਲ ਪਾਣੀ ਪੂਣੀ ਮਾਰ ਦਿੰਦੇ ਅੱਜ, ਤੇ ਵਧੀਆ ਚਮਕ ਜੀ ਆ ਜੂਗੀ ਇਹਦੀ। ਬਣਾਉਣਾ ਪਹਿਲਾਂ ਤਾਂ ਗੱਲ ਆਪਾਂ। ਲਓ ਜੀ ਮਿੱਤਰੋ, ਆਹ ਖੜਾ Denasor। ਆਹ ਮਾਤਾ ਦੇ ਕੰਮ ਪੁੱਠੇ ਨੇਗੇ, ਚੱਪਲਾਂ ਚੱਪਲਾਂ ਉੱਪਰ ਹੀ ਧਰ ਦਿੰਦੀ ਆ। ਚੱਲ ਕੋਈ ਗੱਲ ਨਹੀਂ। ਲਓ ਜੀ, ਲੁੱਕ ਖਰਾਬ ਹੀ ਹੋਈ ਪਈ ਥੋੜ੍ਹੀ ਜਿਹੀ, ਇਹਨੂੰ ਮਾੜਾ ਜਿਹਾ ਵਿਚਾਰੇ ਨੂੰ ਚਮਕਾਈਏ, ਬਣਾਈਏ ਗੱਲ ਇਹਦੀ ਘੈਂਟ। ਤੇ ਲਾ ਕੇ ਪੈਪ ਆਪਾਂ ਸ਼ੈਂਪੂ ਸ਼ੂੰਪੂ ਘੋਲ ਲਈਏ। ਪਹਿਲਾਂ ਇਹਦੀ ਬਣਾਉਣੇ ਆਪਾਂ ਗੱਲ Denasor ਦੀ ਆਪਣੇ ਦੀ, ਘੈਂਟ ਬਣਾ ਦਈਏ ਯਾਰ, ਬੁਰਾ ਲੱਗਦਾ ਹੈਗਾ। ਮਿੱਟੀ ਮੁੱਟੀ ਕਾਫੀ ਪਈ ਪਈ ਆ। ਕਰਾਹ ਤੇ ਵੀ ਮਾਰ ਦਾਂਗੇ ਥੋੜ੍ਹਾ ਜਿਹਾ ਪਾਣੀ, ਮਿੱਟੀ ਜਿਹੀ ਲੱਗੀ ਪਈ ਆ। ਲਓ ਜੀ ਮਿੱਤਰੋ, ਹੁਣ ਚੈੱਕ ਕਰੋ ਲੁੱਕ, ਤੇ ਤੁਹਾਨੂੰ ਇਹ ਤੋਂ ਬਾਅਦ ਧੋ ਕੇ ਫੇਰ ਚੈੱਕ ਕਰਾਵਾਂਗੇ ਲੁੱਕ ਇਹਦੀ Denasor ਦੀ ਆਪਣੇ ਦੀ। ਤੇ ਆਹ ਵੀ ਅੱਜ ਇੱਟਾਂ ਜਿਹੀਆਂ ਦਾ ਮਾੜਾ ਜਿਹਾ ਰਹਿ ਗਿਆ ਚੱਠਾ ਜਿਹਾ, ਇਹ ਵੀ ਅੱਜ ਚੱਕ ਦੇਣੇ ਆ, ਫੱਟੇ ਨੇ ਮੇਟ ਦੇਣਾ ਆਪਾਂ ਨੇ। ਤੇ ਆਹ ਇੰਨਾ ਨੀਵਾਂ ਹੋ ਗਿਆ, ਤੇ ਇਹ ਦੇਖਾਂਗੇ ਜਦੋਂ ਵਿਹੜੇ ਦਾ ਇਹਦਾ ਲੇਵਲ ਬਣਵਾਵਾਂਗੇ ਆਪਾਂ ਸਾਰੇ ਵਿਹੜੇ ਦਾ, ਤੇ ਫਿਰ ਪਤਾ ਚੱਲੂਗਾ ਵੀ ਉੱਚੇ ਰਹਿਣ ਦੇ ਜਾਂ ਇਹਨੂੰ ਨੀਵੇਂ ਰਹਿਣ ਦੇ। ਬਰੋਬਰ ਤਾਂ ਕਰਨਾ ਪਊ ਫਿਰ, ਆਹ ਮਿਸਤਰੀ ਜਿਵੇਂ ਸਲਾਹ ਦਊਗਾ ਆਪਾਂ ਨੂੰ। ਆਹ ਵਾਲੀ ਜਿਹੜੇ ਦੋ ਤਿੰਨ ਰਦੇ ਨੇਗੇ, ਜੇ ਤਾਂ ਇਹ ਉੱਚੇ ਹੋਏ ਫਿਰ ਤਾਂ ਇਹ ਮਿਸਤਰੀ ਢਵਾਊਗਾ, ਜੇ ਠੀਕ ਲੈਵਲ ਦੇ ਵਿੱਚ ਆ ਗਏ ਫਿਰ ਆਪਾਂ ਰਹਿਣ ਦਾਂਗੇ। ਭਰਤ ਜਾਣੀ ਕਿ ਪੈ ਗਿਆ ਇਹਦੇ ਵਿੱਚ, ਦੁਰਮਟ ਵੀ ਲੱਗ ਗਿਆ। ਚਲੋ ਜੀ ਮਿੱਤਰੋ, ਧੋਈਏ Denasor ਨੂੰ, ਫਿਰ ਕਰਾਈਏ ਇਸ਼ਨਾਨੇ। ਲਓ ਵੀ ਮਿੱਤਰੋ, Denasor ਕਰਤਾ ਆਪਣੇ ਸਟਾਰਟ। ਮੈਂ ਹੋਲਾ ਥੋੜ੍ਹਾ ਜਿਹਾ ਕਰਨਾ, ਬਾਅਦ ਦੱਸੋ ਕਿਵੇਂ ਆ ਟਰੈਕਟਰ ਦੀ ਆਪਣੇ ਦੀ, ਘੈਂਟ ਆ। ਕੋਈ ਗੱਲ ਨਹੀਂ, ਲਵਾਵਾਂਗੇ ਕਦੇ ਫਰਾਟੇ ਵਾਲਾ ਸਲੈਂਸਰ ਵੀ, ਟਾਈਮ ਆਉਣ ਤੇ ਹੌਲੀ ਹੌਲੀ ਕਰਾਵਾਂਗੇ Denasor ਤੇਰੀ ਫੁੱਲ ਮੋਡੀਫਿਕੇਸ਼ਨ, ਫਾਈਬਰ ਫੂਬਰ ਵਾਲੀ ਹੁੱਡ ਲਵਾਵਾਂਗੇ ਆਪਾਂ ਘੈਂਟ। ਮਿਊਜ਼ਿਕ ਸਿਸਟਮ ਵੀ ਵਧੀਆ ਲਵਾਉਣਾ ਆਪਣੇ, ਕੋਈ ਗੱਲ ਨਹੀਂ, ਪਰ ਲਵਾਵਾਂਗੇ ਟਾਈਮ ਦੇ ਹਿਸਾਬ ਨਾਲ, ਕੋਈ ਚੱਕਰ ਨਹੀਂ। ਬਾਅਦ ਦੱਸੋ ਜੀ ਮਿੱਤਰੋ ਕਿਵੇਂ ਆ Denasor ਦੀ ਆਪਣੇ ਦੀ। ਰੇਸਾਂ ਰੂਸਾਂ ਤਾਂ ਪੂਰੀਆਂ ਫੁੱਲ ਲਵਾਈਆਂ ਹੋਈਆਂ ਨੇ।
ਲਓ ਜੀ ਮਿੱਤਰੋ, ਧੋਤਾ ਆਪਣੇ Denasor, ਅੰਦਰ ਦੀ ਗੱਚ ਕੱਢਤੀ, ਛਤਰੀ ਉੱਪਰੋਂ ਬਹੁਤ ਜ਼ਿਆਦਾ ਮੈਲੀ ਹੋਈ ਪਈ ਸੀ। ਘੈਂਟ ਬਣਾਤੀ ਨਾ ਗੱਲ ਆਪਣੇ। ਦੱਸੋ ਮਿੱਤਰੋ, ਦੀਂਹਦਾ ਕਰਦਾ ਕੱਪਾ, ਜਮਾਂ ਮਿੱਟੀ ਨਹੀਂ ਰਹਿਣ ਦਿੱਤੀ। ਸਰਫ ਨਾਲ, ਸ਼ੈਂਪੂ ਨਾਲ ਵਧੀਆ ਧੋਤੀ ਗਈ। ਤੇ ਟਾਇਰਾਂ ਦੀ ਵੀ ਬਣਾਤੀ ਗੱਲ, ਹੈਗੇ ਜੈ ਘਸੇ ਹੋਏ ਨੇ, ਪਰ ਕੱਢਤੇ ਆਪਣੇ ਕਾਲੇ ਕਾਲੇ ਨਵੇਂ ਨਵੇਂ। ਤੇ ਮੂਹਰਲੇ ਟਾਇਰਾਂ ਦੀ ਵੀ ਬਣ ਗਈ ਗੱਲ। ਇਹਨਾਂ ਦੇ ਮਾਰਾਂਗੇ ਪਾਲਸ ਪੂਲਸ, ਕੋਈ ਨਾ। ਹੁਣ ਆਪਾਂ ਇਹਨੂੰ ਅੰਦਰ ਲਾ ਕੇ ਮਾੜਾ ਸੁੱਕ ਲੈਣ ਦਿਓ। ਲਓ ਜੀ, ਬਣ ਗਈ ਗੱਲ ਇਹਦੀ ਘੈਂਟ। ਕਰਾਹ ਵੀ ਧੋਤਾ ਆਪਣੇ, ਨਵਾਂ ਨਵਾਂ ਨਿਕਲਿਆ ਕਰਾਹ ਵੀ। ਛਤਰੀ ਦੀ ਗੱਲ ਯਾਰ ਹੋਰ ਤਾਂ ਹੋਰ, ਛਤਰੀ ਦੀ ਗੱਲ ਘੈਂਟ ਬਣ ਗਈ, ਜਮਾਂ ਨਵੀਂ ਨਵੀਂ ਨਿਕਲ ਆਈ। ਬਾਹਲਾ ਜ਼ਿਆਦਾ ਲਿਬੜੀ ਪਈ ਸੀ, ਮਿੱਟੀ ਤਾਂ ਹੱਦੋਂ ਜ਼ਿਆਦਾ ਪਈ ਹੋਈ ਸੀਗੀ। ਤੇ ਇੰਜਣ ਵੀ ਨਵਾਂ ਨਵਾਂ ਕੱਢਤਾ ਆਪਣੇ, ਹੁਣ ਤੇਲ ਤੂਲ ਮਾਰਾਂਗੇ। ਪਾਲਸ ਪੂਲਸ ਮਾਰ ਕੇ ਵਧੀਆ ਬਣ ਜੂਗੀ ਗੱਲ। ਕਰਾਹ ਦੀ ਵੀ ਦੱਸੋ ਮਿੱਤਰੋ, ਬਣ ਗਈ ਗੱਲ ਘੈਂਟ। ਲੋ ਵੀ ਕਰੋ ਚੈੱਕ ਲੁੱਕ ਪਿੱਛੋਂ। ਸੋਨਾਲੀਕਾ ਇੰਜਣ। Denasor ਦੀ ਗੱਲ ਘੈਂਟ ਬਣਾਤੀ, ਹੁਣ ਆਪਾਂ ਆਪਦੀ ਵੀ ਗੱਲ ਬਣਾਵਾਂਗੇ। ਟਾਇਰ ਨਵੇਂ ਨਵੇਂ ਨਿਕਲੇ। ਇੰਜਣ ਲੈਂਥ ਦਾ ਜਮਾਂ ਘੈਂਟ ਬਣਾਤੀ ਗੱਲਬਾਤ। ਮੀਟਰ ਵੀ ਸਭ ਕੁਝ ਧੋਤਾ। ਲਓ ਜੀ ਮਿੱਤਰੋ, ਜਿਹੜੀ ਵੱਡੀ ਗੱਲਬਾਤ ਸੀ ਉਹ ਆਪਣੇ ਘੈਂਟ ਬਣਾਤੀ। ਹੁਣ ਆਪਣੇ ਮਾਰਤਾ ਗੱਡੀ ਵਾਲਾ ਕੱਪੜਾ ਤੇ ਬੈਟਰੀ ਬੂਟਰੀ ਪਾਣੀ ਪੂਣੀ ਜਿਹਾ ਸੋਖ ਜਾਂਦਾ, ਇਹ ਕੱਪੜਾ ਵਧੀਆ ਹੁੰਦਾ ਗਾ। ਜਿਹੜਾ ਮਾੜਾ ਮੋਟਾ ਇੰਜਣ ਤੇ ਪਾਣੀ ਬਚ ਜਾਂਦਾ, ਇਹਨੂੰ ਵਧੀਆ ਸੋਖ ਲੈਂਦਾ ਇਹ। ਫਿਲਟਰ ਵੀ ਨਵੇਂ ਨਵੇਂ ਨਿਕਲੇ। ਚੀਜ਼ ਤਾਂ ਸੰਭਾਲਦੇ ਸਿਰ 'ਤੇ ਹੀ ਰਹਿੰਦੀ ਹੈ ਜਿਹੜੀ ਗੱਲ ਆ। ਬਾਕੀ ਆਪਾਂ ਤਾਂ ਊਈਂ ਵੀ ਹੈਗੇ ਪੱਟੂ ਸ਼ੌਂਕੀ ਹੀ ਆ।
ਹਜੇ ਗੱਲ ਕਰ, ਆਪਣੀ ਜੇਬ ਸਾਥ ਨਹੀਂ ਦੇ ਰਹੀ, ਨਹੀਂ ਤਾਂ ਪੱਟੂ ਦਾ ਕਰਾ ਦਈਏ ਕੰਮ ਪੂਰਾ ਘੈਂਟ। Denasor ਦੀ ਕਰਦੀ ਆਪਾਂ ਜਮਾਂ ਲੁੱਕ ਚੇਂਜ। ਕੋਈ ਗੱਲ ਨਹੀਂ, ਜਿਵੇਂ ਜਿਵੇਂ ਆਪਣੀ ਜੇਬ ਸਾਥ ਦਊਗੀ ਕਰਾਵਾਂਗੇ ਜੀ ਕੰਮ ਵੀ ਇਹਦਾ। ਮਗਰਾਟਾਂ ਦਾ ਵੀ ਕਰਾਉਣਾ ਗਾ ਕੰਮ, ਹਜੇ ਟਾਇਰ ਵੀ ਨਵੇਂ ਲਵਾਉਣੇ ਆ। ਫਿਲਹਾਲ ਜਿੰਨੇ ਕੁ ਪੈਸੇ ਆਪਣੇ ਕੋਲੇ ਹੈਗੇ ਸੀ, ਆਪਣੇ ਸਾਰੇ 'ਤੇ ਹੀ ਖਰਚ ਕਰਤੇ। ਲਓ ਜੀ ਮਿੱਤਰੋ, ਬਣ ਗਈ ਗੱਲ। ਲਓ ਜੀ ਮਿੱਤਰੋ, ਕੱਪੜਾ ਆਪਣਾ ਬਚ ਗਿਆ ਤੇ ਥੋੜ੍ਹਾ ਜਿਹਾ ਹੋਰ ਸੁੱਕ ਲਾਂਦੇ ਟਾਇਰਾਂ ਨੂੰ ਤੇ ਫੇਰ ਇਹਨੂੰ ਲਾਉਂਦੇ ਆਪਾਂ ਅੰਦਰ। ਅੰਦਰ ਲਾ ਕੇ ਮਾਰ ਦਿੰਦੇ ਪਾਲਸ ਪੁਲਸ। ਤੇ ਸਾਤਰੀ ਵੀ ਮਾਰਤਾ ਕੱਪੜਾ ਆਪਣੇ, ਪਾਣੀ ਜਿਹਾ ਸੁੱਕ ਗਿਆ, ਚਲੋ ਜਮਾਂ ਸੁੱਕ ਗਿਆ। ਇਹਦੇ ਨਾਲ ਚੀਜ਼ ਘੈਂਟ ਆ ਗਈ, ਪਾਣੀ ਪੂਣੀ ਵਧੀਆ ਸੁੱਕਿਆ ਜਾਂਦਾ ਗਾ। ਪਾਣੀ ਵਧੀਆ ਸੋਖਤਾ ਸਾਰਾ। ਤੇ ਹੁਣ ਇਹ ਤਿਆਰੀ ਕਰਨੀ ਇਹਦੀ ਪਾਲਸ ਦੀ, ਤੇ ਪਾਲਸ ਮਾਰ ਕੇ ਇਹਨੂੰ ਕੱਢ ਕੇ ਘੈਂਟ ਬਣਾ ਦੇਣਾ, ਲਾ ਦਾਂਗੇ ਬਸ ਅੰਦਰ ਕੱਪੜਾ ਕੱਪੜਾ ਪਾ ਕੇ। ਤੇ ਜਿਹੜੇ ਬਾਈਆਂ ਤੋਂ ਆਪਣੇ ਲਿਆਂਦਾ, ਬਾਈ ਕਹਿੰਦੇ ਟਰੈਕਟਰ ਇੰਨੇ ਕਰਮ ਵਾਲਾ ਗਾ, ਕਹਿੰਦੇ ਜੇ ਤੁਹਾਡੇ ਜਾਊਗਾ ਤਾਂ ਪੱਕਾ ਤੁਹਾਨੂੰ ਨਵਾਂ ਟਰੈਕਟਰ ਲੈ ਕੇ ਦਊਗਾ। ਤੇ ਹੁੰਦੀ ਆ ਯਾਰ ਕੋਈ ਕੋਈ ਚੀਜ਼ ਕਰਮ ਵਾਲੀ, ਤੇ ਗੈਸੀ ਲਾਉਣਾ ਪੈਂਦਾ ਹੈਗਾ। ਤੇ ਬਾਕੀ ਆਪਾਂ ਨੇ ਹੁਣ ਇਹ ਨਹੀਂ ਵੇਚਣਾ ਹੈਗਾ, ਬੇਸ਼ੱਕ ਦੀ ਨਵਾਂ ਤਾਂ ਹੋਰ ਲਈਏ। ਤੇ ਹੁਣ ਇਹਦਾ ਕੰਮ ਕਰਾ ਦਈਏ ਪਹਿਲਾਂ ਹੌਲੀ ਹੌਲੀ। ਪਾਣੀ ਪੂਣੀ ਸਾਰਾ ਸੋਖ ਗਿਆ ਕੱਪੜਾ ਜਿਹਾ, ਘੈਂਟ ਆ ਚੀਜ਼। ਛਿੱਟਾ ਵੀ ਪਾਣੀ ਦਾ ਨਜ਼ਰ ਨਹੀਂ ਆ ਰਿਹਾ। ਟਾਇਰਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਸੀਗਾ, ਘੈਂਟ ਬਣ ਗਈ ਗੱਲ। ਮਿੱਟੀ ਮੁੱਟੀ ਕਾਫੀ ਜੰਮੀ ਪਈ ਸੀ ਤੇ ਘੈਂਟ ਬਣ ਗਈ ਗੱਲਬਾਤ। ਆਪਣੇ ਕਰਾ ਵੀ ਧੋਤਾ ਤੇ ਇਹ 'ਤੇ ਵੀ ਕੱਪੜਾ ਮਾਰਤਾ।
ਮੈਂ ਚੱਲ ਇਹਨੂੰ ਵੀ ਲਾ ਦਾਂਗੇ ਵਿਚਾਰੇ ਨੂੰ, ਜਦੋਂ ਫੇਰ ਲੋੜ ਪਈ ਤਾਂ ਉਦੋਂ ਕੱਢ ਲਾਂਗੇ। ਲੈ ਵੀ ਡਾਇਨਾਸੌਰਾ, ਗੱਲਬਾਤ ਤੇਰੀ ਬਣ ਗਈ ਹੁਣ ਘੈਂਟ। ਹੁਣ ਰੋਟੀ ਰਾਟੀ ਛਕੀਏ, ਪ੍ਰਸ਼ਾਦਾ ਪਾਣੀ ਛਕ ਕੇ ਫੇਰ ਕਰਦੇ ਆ ਤੇਰੀ ਮਾਲਸ਼ ਦੁਬਾਰਾ, ਪਾਲਸ਼ ਪੂਲਸ਼ ਮਾਰਦੇ ਆ। ਲਓ ਜੀ, ਤੇਰਾ ਵੀ ਕੋਈ ਨਾ ਪੁੱਤਰਾ ਕਰਾਂਗੇ ਕੰਮ, ਕੋਈ ਨਾ ਕੋਈ ਨਾ, ਤੂੰ ਰੁਕ ਥੋੜ੍ਹੇ ਦਿਨ ਹੋਰ, ਫੇਰ ਕਰਦੇ ਆ ਤੇਰਾ ਕੰਮ ਵੀ। ਆਪਣੇ ਡਾਇਨਾਸੌਰ ਦਾ ਹੋ ਗਿਆ ਇੰਨੀ ਬਹੁਤ ਆ, ਤੇ ਤੇਰਾ ਵੀ ਕਰਾਂਗੇ, ਕੋਈ ਗੱਲ ਨਹੀਂ, ਇਲਾਜ। ਹੁਣ ਕੱਪੜਾ ਪਾ ਦਈਏ ਆਪਾਂ ਸੁੱਕਣਾ। ਤੇ ਚੀਜ਼ ਘੈਂਟ ਆ ਯਾਰ, ਕੱਪੜੇ 20-20 ਰੁਪਈਆਂ ਦੇ ਕੋਈ ਮਾੜੇ ਨਹੀਂ ਹੈਗੇ। ਅਨੰਦਪੁਰ ਤੋਂ ਲਿਆਏ ਸੀ ਆਪਾਂ ਕੱਪੜੇ ਜੇ, ਵਧੀਆ ਪਾਣੀ ਪੂਣੀ ਸੋਖ ਲਾਉਂਦੇ ਨੇ, ਘੈਂਟ ਆ ਗੱਲਬਾਤ। ਲਓ ਜੀ ਮਿੱਤਰੋ, ਪਾਲਸ ਮਾਰੇ ਤੋਂ ਬਾਅਦ ਦੇਖੋ ਸੋਹ ਤਾਂ ਲੱਗ ਗਈ ਚਮਕ ਮਾਰਨ, ਸੋਹ ਤੇ ਮਾਰਤੀ ਆਪਣੇ ਪਾਲਸ। ਇੰਡੀਕੇਟਰਾਂ ਦੇ ਵੀ ਮਾਰਤੀ, ਘੈਂਟ ਬਣ ਗਈ ਗੱਲ। ਬਸ ਹੁਣ ਬਣਾ ਦਈਏ, ਚਮਕਾ ਦਈਏ। ਆਹ ਦੇਖ ਲਓ ਜੀ, ਜਮਾ ਖੁਸ਼ਕ ਪਿਆ ਇੰਡੀਕੇਟਰ। ਉਹ ਸੱਪ ਨੇ ਇਹ 'ਚ ਲਾ ਲਈ ਸੀ ਕੱਪੜੇ 'ਚ, ਚਮਕ ਆਈ ਘੈਂਟ ਲੱਗਦੀ ਹੈ ਚੀਜ਼ ਦੇ ਵਿੱਚ। ਗੱਲ ਬਣਾਤੀ ਆਪਣੇ ਡਾਇਨਾਸੌਰ ਦੀ। ਘੈਂਟ ਬਣ ਗਈ ਗੱਲ। ਜਿੱਦਣ ਦਾ ਲਿਆਂਦਾ, ਮੈਂ ਕਿਹਾ ਚੱਲ ਹੁਣ ਅੱਜ ਧੋਈ ਦਿੰਦੇ ਹਾਂ।
ਲਓ ਜੀ ਮਿੱਤਰੋ, ਨਿਬੜ ਗਿਆ ਕੰਮ ਤੇ ਟਾਇਰਾਂ ਤੇ ਵੀ ਮਾਰਤੀ ਆਪਣੇ ਪਾਲਸ, ਕਾਲੇ ਕਾਲੇ ਕੱਢਤੇ। ਤੇ ਹੁਣ ਆਪਾਂ ਇਹਨੂੰ ਢੱਕ ਦਈਏ Denasor ਨੂੰ। ਤੇ ਛਤਰੀ ਤਾਂ ਜੰਮੀ ਨਵੀਂ ਨਵੀਂ ਨਿਕਲ ਆਈ। ਤੇ ਬਸ ਹੁਣ ਇਹਨੂੰ ਢੱਕਣ ਲੱਗ ਗਏ ਜੀ। ਆਹ ਪਾਤਾ ਆਪਣੇ ਕੱਪੜਾ ਤੇ ਮੂਹਰੇ ਆਹ ਪਾਤਾ ਤੇ ਪਿੱਛੇ ਆਪਾਂ ਹੋਰ ਪਾ ਲੈਂਦੇ ਹਾਂ। ਤੇ ਇਹ ਵੀ ਚਲੋ ਆਇਆ ਧੋਤਾ, ਮਿਹਨਤ ਵੀ ਕੀਤੀ ਹੈਗੀ। ਜੇ ਕੱਪੜਾ ਨਾ ਪਾਈਏ ਫਿਰ ਉਹ ਗੱਲ ਜੀ ਨਹੀਂ ਬਣਦੀ। ਹੁਣ ਆਪਾਂ ਇਹਦੇ ਕੱਪੜਾ ਪਾ ਦਈਏ Denasor ਦੇ ਜੀ। ਲਓ ਜੀ ਮਿੱਤਰੋ, ਪਾਤਾ ਕੱਪੜਾ ਤੇ ਢੱਕਤਾ Denasor ਆਪਣੇ ਵਿਚਾਰੇ ਦੀ, ਬਣਾਤੀ ਗੱਲ ਆਪਣੇ। ਪਾਲਸ ਨਾਲ ਵਧੀਆ ਚਮਕ ਆ ਗਈ ਟਾਇਰਾਂ ਤੇ ਵੀ। ਤੇ ਹੁਣ ਦਿੱਤਾ ਆਪਣੇ ਢੱਕ, ਮਿੱਟ ਘੱਟਾ ਨਹੀਂ ਪੈਣਾ ਹੈਗਾ, ਬਚਿਆ ਰਹੂਗਾ। ਉੱਪਰ ਉੱਥੇ ਲਿਖਾ ਕੇ ਲਿਆਵਾਂਗੇ ਆਪਾਂ ਵਾਹਿਗੁਰੂ। ਆਹ ਗੱਲ ਤਾਂ ਬਣ ਜਾਂਦੀ ਹੈ ਪਾਲਸ ਨਾਲ ਘੈਂਟ। ਚੰਗਾ ਵੀ Denasor, ਹੁਣ ਕਰ ਲਈ ਆਰਾਮ ਘੰਟਾ, ਸਿਰ ਤੇ ਤਾਂ ਲਾਤੇ ਆਪਣੇ 4-5 ਘੰਟੇ। ਲਓ ਜੀ ਮਿੱਤਰ, ਆਪਣਾ ਮਿਸਤਰੀ ਆ ਗਿਆ ਸੀ ਮੂਲ ਵਾਲੀਆ ਤੇ ਬੀਮ ਖੋਲ੍ਹਣ ਲੱਗੇ ਸੀਗੇ ਕੰਧ ਵਾਲਾ। ਤੇ ਆਹ ਇੱਕ ਤਾਂ ਲਾਤਾ ਆਪਣੇ ਗਾਡਰ ਜਿਹਾ ਤੇ ਆਹ ਵੀ ਦੂਜਾ ਵੀ ਖੋਲ੍ਹਦੇ ਹਾਂ, ਦੇਖਦੇ ਹਾਂ ਕਿਵੇਂ ਸੈੱਟ ਆਉਂਦਾ ਹੈਗਾ। ਲਓ ਜੀ ਮਿੱਤਰੋ, ਆਪਾਂ ਨੇ ਬਣਾ ਲਿਆ ਆਮਲੇਟ ਦੋ, ਮੈਂ ਛਕਦੇ ਹੁਣ ਆਮਲੇਟ। ਲਓ ਜੀ, ਘੈਂਟ ਬਣ ਗਈ ਗੱਲਬਾਤ। ਤੇ ਬਸ ਬਣ ਗਈ ਗੱਲਬਾਤ ਘੈਂਟ। ਤੇ ਛਕੀਏ ਯਾਰ, ਭੁੱਖ ਲੱਗੀ ਪਈ ਸੀ ਬਹੁਤ ਜ਼ਿਆਦਾ। ਤੇ ਜੁਗਾੜਮੈਂਟ ਆਪਣੇ ਆਪ ਹੀ ਤਿਆਰ ਕਰ ਦਈਦੇ ਆ, ਮਾਤਾ ਨੂੰ ਨਹੀਂ ਕਹੀਦਾ ਵੀ ਬਣਾ ਕੇ ਦੇ ਦੇ। ਬੰਦ ਹੋ ਗਿਆ, ਹੋ ਗਿਆ, ਹੋ ਗਿਆ। ਤੇ ਇੰਨਾ ਕੁ ਚੱਲ ਆਪ ਹੀ ਕਰ ਲਈਦਾ। ਥੋੜ੍ਹਾ ਬਹੁਤਾ ਤਾਂ ਖਾਣ ਪੀਣ ਬਣਾਉਣਾ ਆਉਣਾ ਚਾਹੀਦਾ ਯਾਰ। ਬੰਦਾ ਭੁੱਖ ਲੱਗੇ ਤਾਂ ਭੁੱਖਾ ਤਾਂ ਨਹੀਂ ਮਰਦਾ, ਆਪ ਹੀ ਬਣਾ ਕੇ ਖਾ ਲੈਂਦਾ।
ਬੀਮਾਂ ਦਾ ਤਾਂ ਹੁਣ ਮਿਸਤਰੀ ਵਗ ਗਿਆ ਤੇ ਕੱਲ੍ਹ ਨੂੰ ਹੀ ਕਰਾਂਗੇ। ਤੇ ਮਿਸਤਰੀ ਕਹਿੰਦਾ ਵੀ ਪੈੜ ਦਾ ਸਮਾਨ ਲਿਆਉਣਾ ਪਊ ਆਪਾਂ ਨੂੰ ਦੁਬਾਰਾ ਤੇ ਉੱਪਰ ਚੜ੍ਹ ਕੇ, ਕਿਉਂਕਿ ਬੀਮ ਆ 4 ਇੰਚੀ ਕੰਧ 'ਤੇ, ਜਿਹਦਾ ਖਤਰਾ ਹੀ ਆ ਯਾਰ। ਤੇ ਤਾਂ ਕਰਕੇ ਕੱਲ੍ਹ ਨੂੰ ਪੈੜ ਦੁਬਾਰਾ ਬਣਾ ਕੇ ਆਪਾਂ ਫੇਰ ਦੁਬਾਰਾ ਚਲਾਵਾਂਗੇ ਕੰਮ।